ਮੈਂ ਤੇ ਇੰਡੀਆ ਗਈ ਨਹੀਂ ਕਿਤੇ, ਪਰ ਮੇਰੇ ਨਾਨੇ ਨਾਨੀ ਦਾ ਯਾਦ ਆ ਗਈ।
ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Maluka T V ਤੇ, ਮੈਂ jaskarnsinghmaluka। ਤੇ ਮਲੇਸ਼ੀਆ ਆਪਾਂ ਪਹੁੰਚੇ ਹਾਂ ਤੇ ਮਲੇਸ਼ੀਆ ਏਅਰਪੋਰਟ ਤੋਂ ਆਪਾਂ ਸੌ ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ, ਕਿਹੜਾ ਪਿੰਡ ਹੈ ਇਹ?
ਇਹ ਬਤਾਂਗ ਕਾਲੀ, ਉਲੂ ਸਲੈਂਗੋ।
ਜੀ। ਇਹ ਪਰਿਵਾਰ ਜਿਹੜੇ ਆਂਟੀ ਜੀ ਮੇਰੇ ਨਾਲ ਬੈਠੇ ਨੇ, ਇਹਨਾਂ ਦਾ ਪਿਛੋਕੜ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ, ਇੰਡੀਆ ਪੰਜਾਬ ਦੇ ਵਿੱਚੋਂ, ਪਰ ਇਹ ਪਰਿਵਾਰ ਬਹੁਤ ਪੁਰਾਣਾ ਇੱਥੇ ਆਇਆ ਹੋਇਆ। ਇਹਨਾਂ ਦਾ ਜਨਮ ਵੀ ਇੱਥੇ ਹੋਇਆ, ਇਹਨਾਂ ਦੇ ਬੱਚਿਆਂ ਦਾ। ਇਹਨਾਂ ਦੇ ਜਿਹੜੇ ਵਡੇਰੇ ਸੀ, ਬਜ਼ੁਰਗ ਸੀ, ਉਹ ਪੰਜਾਬ ਦੇ ਸੀ। ਆਪਾਂ ਪੂਰੀ ਗੱਲਬਾਤ ਕਰਾਂਗੇ ਕਿਉਂਕਿ ਇਹਨਾਂ ਨੇ ਮਲੇਸ਼ੀਆ ਦੇ ਵਿੱਚ ਹੀ ਆਪਣੀ ਜ਼ਿੰਦਗੀ ਬਤੀਤ ਕੀਤੀ ਆ। ਕਿੱਦਾਂ ਦੀ ਇਹ ਕੰਟਰੀ ਆ, ਕਿੱਦਾਂ ਦੇ ਲੋਕ ਨੇ, ਇਹ ਕਿੱਦਾਂ ਰਹਿ ਰਹੇ ਨੇ, ਕੀ ਸਿਸਟਮ ਆ, ਉਹ ਸਾਰੀ ਗੱਲਬਾਤ ਆਪਾਂ ਜਿਹੜੀ ਕਰਾਂਗੇ ਇਹਨਾਂ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਪਣਾ ਨਾਮ ਦੱਸ।
ਮੇਰਾ ਨਾਮ ਰਣਜੀਤ ਕੌਰ ਹੈ।
ਜੀ।
ਤੇ ਮੈਂ
ਪੰਜਾਬ ਤੋਂ ਤੁਸੀਂ ਕਿੱਥੋਂ ਤੋਂ? ਆਂਟੀ ਜੀ ਰੋਵੋ ਨਾ, ਰੋਵੋ ਨਾ।
ਮੇਰੇ ਮਾਂ ਪਿਓ ਪੰਜਾਬ ਤੋਂ ਆਏ ਆ।
ਜੀ।
ਅੰਮ੍ਰਿਤਸਰ ਦੇ ਅਸੀਂ।
ਜੀ। ਤੁਹਾਡਾ ਜਨਮ ਇੱਥੇ ਹੋਇਆ?
ਜਾਂ ਜੰਮੇ ਸੀ ਮਲੇਸ਼ੀਆ ਦੇ ਵਿੱਚ।
ਜੀ।
ਜੰਮੇ ਪੈਰਕ ਦੇ ਵਿੱਚ ਤੇ ਅਸੀਂ ਹੁਣ ਉਲੂ ਸਲੈਂਗੋ 'ਚ ਬੈਠੇ ਹਾਂ, ਬਤਾਂਗ ਕਾਲੀ ਥਾਂ ਦਾ ਨਾਮ ਆ।
ਜੀ।
ਇਹ ਰੋਣ ਇਸ ਲਈ ਆ ਗਿਆ ਬਈ ਮੈਂ ਤੇ ਇੰਡੀਆ ਗਈ ਨਹੀਂ ਕਿਤੇ, ਪਰ ਮੇਰੇ ਨਾਨੇ ਨਾਨੀ ਦਾ ਯਾਦ ਆ ਗਈ।
ਜੀ।
ਇਸ ਕਰਕੇ ਰੋਈ ਮੈਂ।
ਅਸੀਂ ਇਹ ਗੱਲ ਕਹਿ ਦਿੰਦੇ ਹਾਂ ਕਿ ਫਲਾਨਾ ਪਰਿਵਾਰ ਪੰਜਾਬ ਛੱਡ ਕੇ, ਇੰਡੀਆ ਛੱਡ ਕੇ ਬਾਹਰ ਚਲਾ ਗਿਆ, ਚਾਹੇ ਕਿਸੇ ਵੀ ਕੰਟਰੀ ਦੇ ਵਿੱਚ ਉਹ ਬੈਠਾ ਹੋਵੇ, ਪਰ ਉਹਦੇ ਅੰਦਰ ਜਿਹੜਾ ਮੋਹ ਆ, ਜਿਹੜਾ ਪਿਆਰ ਆ ਜਾਂ ਜਿਹੜੀਆਂ ਯਾਦਾਂ, ਉਹ ਹਮੇਸ਼ਾ ਵਾਸਤੇ ਉਹਦੀਆਂ ਪਿਛੋਕੜ ਜੁੜੀਆਂ ਹੁੰਦੀਆਂ। ਹੁਣ ਇਹ ਗੱਲ ਤੁਸੀਂ ਅ- ਇਹ ਹਰ ਹਾਲਤ ਸਮਝ ਜਾਓਗੇ, ਤੁਹਾਨੂੰ ਸਮਝਾਉਣ ਦੀ ਲੋੜ ਨਹੀਂ ਪੈਣੀ ਕਿ ਅਸੀਂ ਇਹ ਗੱਲ ਕਰਦੇ ਹਾਂ ਕਿ ਜਦੋਂ ਪੰਜਾਬ ਦੇ ਵਿੱਚ ਕੋਈ ਗੱਲ ਹੁੰਦੀ ਆ, ਪੰਜਾਬ ਦੇ ਵਿੱਚ ਕੋਈ ਮੁੱਦਾ ਉੱਠਦਾ, ਤੇ ਜਿਹੜੇ ਐਨ ਆਰ ਆਈ ਆ, ਬਾਹਰਲੇ ਲੋਕ ਆ, ਉਹ ਇੰਨੀ ਹਮਦਰਦੀ ਕਿਉਂ ਵਿਖਾਉਂਦੇ ਆ? ਕਿਉਂਕਿ ਉਹ ਉਹ ਚੀਜ਼ਾਂ ਨੂੰ ਉਹ ਮਿਸ ਕਰਦੇ ਆ ਜੋ ਉਹਨਾਂ ਨੇ ਬਚਪਨ ਦੇ ਵਿੱਚ ਵੇਖੀਆਂ ਹੁੰਦੀਆਂ, ਪਰ ਉਸ ਤੋਂ ਬਾਅਦ ਉਹਨਾਂ ਦੀਆਂ ਮਜਬੂਰੀਆਂ, ਉਹਨਾਂ ਦੇ ਰੁਝੇਵੇਂ, ਕੰਮ ਇੰਨੇ ਜ਼ਿਆਦਾ ਹੋ ਜਾਂਦੇ ਆ ਕਿ ਉਹ ਇੱਥੇ ਆ ਕੇ ਵਸ ਜਾਂਦੇ ਆ। ਇਹ ਕਿਉਂਕਿ ਇੱਥੇ ਜਿਹੜੀ ਬੰਦੇ ਦੀ ਜ਼ਿੰਦਗੀ ਆ, ਬੇਸ਼ੱਕ ਪੈਸਾ ਬਹੁਤ ਇਕੱਠਾ ਹੋ ਜਾਂਦਾ, ਪਰ ਜਿਹੜੇ ਉਹਦੇ ਫੁਰਸਤ ਦੇ ਪਲ ਆ, ਆਨੰਦ ਦੇ ਪਲ ਆ, ਉਹ ਬਿਲਕੁਲ ਖਤਮ ਹੋ ਜਾਂਦੇ ਆ, ਕਿਉਂਕਿ ਇੱਥੇ ਜ਼ਿੰਦਗੀ ਪੈਸਾ ਜਿਹੜਾ ਉਹਨੂੰ ਕੈਦ ਕਰ ਲੈਂਦਾ। ਇਹ ਇਹ ਬਹੁਤਾਤ ਗਿਣਤੀ ਦੇ ਵਿੱਚ ਹੁੰਦਾ ਹੋ ਰਿਹਾ। ਅਸੀਂ ਇਹ ਚੀਜ਼ਾਂ ਆਪਾਂ ਸੁਣਦੇ ਹਾਂ, ਜਿਹੜੇ ਵਿਚਰਦੇ ਹਾਂ। ਤੁਹਾਡੇ ਆਂਟੀ ਜੀ ਫਿਰ ਫਾਦਰ ਮਦਰ ਉਹ ਇੰਡੀਆ ਤੋਂ ਤੁਹਾਡੇ ਜਨਮ ਤੋਂ ਪਹਿਲਾਂ ਇੱਥੇ ਆਏ ਸੀ?
ਜਾਂ ਸਾਡਾ ਬਾਪੂ, ਸਾਡਾ ਨਾਨਾ ਪੁਲਸੀਆ ਸੀ, ਉਹਨੂੰ ਬ੍ਰਿਟਿਸ਼ ਲੈ ਕੇ ਆਏ ਸੀ ਅਤੇ ਉਹ ਮਾਨ ਸਿੰਘ ਸੀ ਉਹਦਾ ਨਾਂ।
ਹੂੰ। ਜੀ।
ਅਤੇ ਉਹ ਗੁਜਰੇ ਇੱਥੇ, ਸੋਰੀ, ਉਹ ਇੰਡੀਆ ਜਾ ਕੇ ਗੁਜਰੇ। ਸਾਡੀ ਨਾਨੀ ਗੁਜ਼ਰ ਗਈ ਸੀ ਬੁੱਕੇ ਮਰਤਾ ਜਮ ਅਤੇ ਮਲੇਸ਼ੀਆ ਦੇ ਵਿੱਚ ਪੈਰਕ 'ਚ ਨਾਨੀ ਗੁਜ਼ਰ ਗਈ ਅਤੇ ਸਾਡੇ ਨਾਨੇ ਨੇ ਸੋਚਿਆ ਵੀ ਮੇਰੇ ਬੱਚੇ ਪੰਜ ਵਾ ਅਤੇ ਮੈਂ ਇੱਥੇ ਇਹਨਾਂ ਨੂੰ ਵਿਆਹ ਦੇਵਾਂ।
ਹੂੰ।
ਵੱਡਿਆਂ ਨੂੰ ਦੋਵਾਂ ਨੂੰ ਇੱਥੇ ਵਿਆਹ ਗਏ ਮਲੇਸ਼ੀਆ ਦੇ ਵਿੱਚ, ਅਤੇ ਮੇਰੀ ਮਾਂ ਨੂੰ ਅਤੇ ਮੇਰੀ ਮਾਸੀ ਨੂੰ, ਅਤੇ ਬੱਚੇ ਬਾਕੀ ਦੇ ਤਿੰਨ ਲੈ ਗਏ ਇੰਡੀਆ ਨੂੰ, ਵਾਪਸ ਮੁੜ ਗਏ ਅੰਮ੍ਰਿਤਸਰ।
ਹੂੰ। ਹੂੰ।
ਅਤੇ ਉਸ ਤੋਂ ਬਾਅਦ 'ਚ ਸੁਣਿਆ ਸੀ ਉਹ ਵੀ ਗੁਜ਼ਰ ਗਏ ਸੀ।
ਹੂੰ।
ਸਾਡਾ ਮਾਮਾ ਵੀ ਗੁਜ਼ਰ ਗਿਆ ਸੀ ਮਲੇ ਉੱਥੇ ਇੰਡੀਆ ਦੇ ਵਿੱਚ, ਉਹਦਾ ਨਾਂ ਹਰਜੀਤ ਸਿੰਘ ਸੀ।
ਹੂੰ। ਜੀ।
ਅਤੇ ਗਾੜੀ ਫਿਰ ਮੇਰੀ ਮਾਂ ਨੇ ਵੀ ਮੇਰੇ ਭਰਾ ਦਾ ਨਾਂ ਹਰਜੀਤ ਸਿੰਘ ਰੱਖਿਆ ਅਤੇ ਸਾਡੇ ਸਾਰਿਆਂ ਦੇ ਨਾਲ ਅਜੀਤ ਆ। ਉਹਦੀ ਉਹਦੀ ਵਿਛੜੀ ਉਹਦੀ ਯਾਦ ਭਰਾ ਦੇ ਵਿੱਚ ਉਹਦੀ ਉਹਨੇ ਰੱਖਿਆ ਨਾਂ ਸਾਰਿਆਂ ਦੇ।
ਜੀ। ਆਂਟੀ ਜੀ, ਫਿਰ ਖਾਸ ਹੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜਾਂ ਪਿੰਡ ਸੀ ਲਾਗੇ ਕੋਈ ਤੁਹਾਡਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ?
ਪਤਾ ਨਹੀਂ ਮੈਨੂੰ ਤੇ, ਮੇਰਾ ਮਾਂ ਬਾਪ ਹੀ ਜਾਣਦੇ ਸੀ। ਮੇਰੇ ਭੈਣਾਂ ਕਹਿੰਦੀਆਂ ਹੁੰਦੀਆਂ ਵੀ ਉਹਨੂੰ ਪਤਾ ਵੀ ਸਾਡੀ ਗੋਤ ਅਸੀਂ ਸਿੱਧੂ ਹਾਂ, ਸਾਡੇ ਬਾਪ ਸਾਡੀ ਮਾਂ ਸਿੱਧਮ ਆ, ਉਹੀ ਅਸੀਂ ਜਾਣਦੇ ਹਾਂ।
ਜੀ ਜੀ। ਤੁਸੀਂ ਫਿਰ ਜਦੋਂ ਦਾ ਜਨਮ ਹੋਇਆ ਇੱਕ ਵਾਰ ਵੀ ਇੰਡੀਆ ਨਹੀਂ ਗਏ?
ਨਹੀਂ ਨਹੀਂ, ਅਸੀਂ ਨਹੀਂ ਗਏ, ਅਸੀਂ ਨਹੀਂ ਗਏ, ਪਰ ਮੇਰੀਆਂ ਭੈਣਾਂ ਗਈਆਂ ਵਾ, ਭਰਾ ਗਏ ਨਾ, ਮੈਂ ਨਹੀਂ ਗਈ, ਮੈਂ ਨਹੀਂ ਕਿਤੇ ਵੀ ਗਈ ਇੰਡੀਆ 'ਚ ਅਜੇ।
ਹੂੰ। ਤੁਹਾਡੇ ਸਿਸਟਰ ਬ੍ਰਦਰ ਕਿੰਨੇ ਨੇ?
ਅਸੀਂ ਸਾਰੇ ਗਿਆਰਾਂ ਜਣੇ ਸੀ ਅਤੇ ਪਰ ਹੁਣ ਗੁਜ਼ਰ ਗਏ ਆ ਅਤੇ ਹੁਣ ਰਹਿ ਗਏ ਅਸੀਂ ਛੇ ਜਣੀਆਂ ਰਹਿ ਗਈਆਂ ਬਸ।
ਹੂੰ। ਹੂੰ। ਇਹ ਇੱਥੇ ਮਲੇਸ਼ੀਆ 'ਚ ਹੀ ਰਹਿ ਰਹੇ ਆ ਬਾਕੀ ਵੀ?
ਨਹੀਂ, ਇੱਕ ਵੱਡੀ ਆਸਟ੍ਰੇਲੀਆ 'ਚ ਆ, ਦੂਜੀ ਨੰਬਰ ਦੋ ਦੀ ਆ ਬਰੂਨਾਈ ਦੇ ਵਿੱਚ, ਅਤੇ ਬਾਕੀ ਦੇ ਅਸੀਂ ਇੱਕ ਸੁਬਾਂਗ ਮੇਰੀ ਭੈਣ, ਇੱਕ ਜਲਨ ਇਪੋ ਕੇਐਲ 'ਚ ਆ, ਅਤੇ ਭਰਾ ਵਾ ਪੁੱਚੋਂ, ਅਤੇ ਮੈਂ ਆ ਅਤੇ ਮੈਂ ਆ।
ਹੂੰ। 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 ਤੁਸੀਂ ਜਿਵੇਂ ਇੰਡੀਆ ਨਹੀਂ ਗਏ, ਤੁਸੀਂ ਉੱਥੋਂ ਦਾ ਕਲਚਰ ਚਲੋ ਸੁਣਿਆ, ਵੇਖਿਆ ਤੇ ਨਹੀਂ ਸੁਣਿਆ ਹੈ ਨਾ, ਜਾਂ ਜਾਂ ਜਾਣਿਆ ਤੁਸੀਂ, ਫਿਰ ਉਹ ਚੀਜ਼ਾਂ ਨੂੰ ਮਿਸ ਕਰਦੇ ਹੋ ਤੁਸੀਂ, ਯਾਦ ਕਰਦੇ ਹੋ?
ਯਾ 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 ਮੇਰੇ ਭੈਣਾਂ ਤੋਂ ਯਾ ਬਹੁਤ ਮਿਸ ਕਰਦੇ ਹਾਂ, ਬਹੁਤ ਜੀਅ ਕਰਦਾ ਵਾ ਸਾਡਾ ਵੀ ਇੰਡੀਆ ਜਾਣ ਨੂੰ, ਅਤੇ ਪਰ ਵੇਖਦੇ ਹੁਣ ਮੇਰੀ ਹਾਲਾਤ, ਮੈਂ ਐਕਸੀਡੈਂਟ ਹੋ ਗਈ, ਪੰਜ ਸਾਲ ਹੋ ਗਏ, ਅਤੇ ਮੈਂ ਤਾਂ ਹੁਣ ਠੰਡ 'ਚ ਡਰਦੀ ਜਾਂਦੀ ਨਹੀਂ ਕਿਤੇ ਵੀ, ਇੱਥੇ ਠੰਡਾਂ ਬੜੀਆਂ ਵਾ ਅਤੇ ਮੇਰੇ ਤੋਂ ਝੱਲੀ ਨਹੀਂ ਜਾਂਦੀ, ਮੇਰੇ ਤੋਂ ਤੁਰਿਆ ਨਹੀਂ ਜਾਂਦਾ ਬਹੁਤਾ, ਅਤੇ ਇਸ ਕਰਕੇ ਹੁਣ ਡਰ।
ਹੂੰ। ਜੀ। ਜੀ। ਕਿੰਨੀ ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੇ ਫਿਫਟੀ ਨਾਈਨ ਦੀ ਹੋ ਜਾਣਾ ਮੈਂ ਅਗਲੇ ਮਹੀਨੇ, ਫਿਫਟੀ ਨਾਈਨ।
ਜੀ ਵੇਖੋ, ਪੂਰੀ ਦੀ ਪੂਰੀ ਲਾਈਫ ਇਹਨਾਂ ਦੀ ਇੱਥੇ ਗੁਜ਼ਰੀ ਆ, ਪਰ ਫਿਰ ਵੀ ਵੇਖੋ ਪੰਜਾਬੀ ਕਿੰਨੀ ਚੰਗੀ ਤਰ੍ਹਾਂ ਬੋਲਦੇ ਆ, ਕਿਉਂਕਿ ਆਪਣੀ ਮਾਂ ਬੋਲੀ ਨੂੰ ਉਹ ਭੁੱਲੇ ਨਹੀਂ। ਕਿਉਂਕਿ ਜਿਹੜੀ ਆਪਾਂ ਕਹਿ ਦਿੰਦੇ ਹਾਂ ਜਿਹੜੀ ਚੀਜ਼ ਸਾਡੇ ਖੂਨ 'ਚ ਆ, ਸਾਡੇ ਅੰਸ਼ ਦੇ ਵਿੱਚ ਆ, ਉਹ ਕਦੇ ਵੀ ਜਿਹੜੀ ਆ ਉਹ ਖਤਮ ਨਹੀਂ ਹੁੰਦੀ। ਇਹਨਾਂ ਦੀਆਂ ਯਾਦਾਂ ਜੁੜੀਆਂ ਨੇ, ਇਹਨਾਂ ਦੇ ਬ੍ਰਦਰ, ਇਹਨਾਂ ਦੇ ਫਾਦਰ, ਇਹਨਾਂ ਦੇ ਪਰਿਵਾਰ ਆ ਜਿਹੜੇ ਉੱਥੇ, ਉਹਨਾਂ ਨੂੰ ਮਿਸ ਕਰਦੇ ਆ। ਹੁਣ ਤੁਹਾਡਾ ਇੰਡੀਆ 'ਚ ਹੀ ਰਹਿ ਰਿਹਾ ਕੋਈ?
ਯਾ ਮੈਂ ਸੁਣਿਆ ਮੇਰੀਆਂ ਭੈਣਾਂ ਤੋਂ, ਮੇਰੀ ਮਾਮੀ ਆ ਅਤੇ ਮੇਰੇ ਮਾਸੜ ਆ ਇੱਕ ਰਹਿ ਗਿਆ, ਮਾਸੜ ਹੀ ਰਹਿ ਗਿਆ ਬਸ ਇੱਕ, ਅਤੇ ਮਾਮੀ ਰਹਿ ਗਈ, ਹੋਰ ਸਾਰੇ ਗੁਜ਼ਰ ਗਏ ਉੱਥੇ।
ਹੂੰ। ਹੂੰ। ਹੂੰ।
ਅਤੇ ਉਹਦੇ ਬਾਅਦ ਉਹਨਾਂ ਦੇ ਬੱਚੇ ਹੈਗੇ ਆ, ਬੱਚੇ ਹੈਗੇ ਆ।
ਕੋਈ ਰਾਬਤਾ ਕਾਇਮ ਹੁੰਦਾ ਤੁਹਾਡਾ ਫੋਨ 'ਤੇ ਕੋਈ ਗੱਲਬਾਤ?
ਯਾ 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 ਉਹਦਾ ਆਉਂਦੇ ਜਾਂਦੇ ਸੀ, ਲੋਕਡਾਊਨ ਤੋਂ ਪਹਿਲਾਂ ਤਾਂ ਆਏ ਸੀ ਵਿਆਹ ਸ਼ਾਦੀਆਂ ਦੇ ਵਿੱਚ, ਅਤੇ ਆਪਾਂ ਮੰਗਵਾਏ ਆ, ਸਾਡੀਆਂ ਭੈਣਾਂ ਨੇ ਮੰਗਵਾਏ ਆ, ਭਰਾ ਨੇ ਵੀ ਮੰਗਵਾਏ ਆ, ਆਪਦੇ ਜੋ ਜਵਾਕ ਵਿਆਹੇ ਇਹਨਾਂ ਨੇ।
ਹੂੰ। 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 ਹੂੰ।
ਅਤੇ ਫਿਰ ਇੱਦਾਂ ਜਾਣਕਾਰੀ ਹੈਗੀ ਆਪਣੀ। ਹਾਂ।
ਜੀ ਜੀ, ਰਾਬਤਾ ਕਾਇਮ ਹੁੰਦਾ ਰਹਿੰਦਾ।
ਹਾਂ, ਯਾ ਯਾ।
ਫਿਰ ਆਂਟੀ ਜੀ, ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ ਇੱਥੇ ਫਿਰ?
ਹੁਣ ਅਸੀਂ ਇੱਥੇ ਚਾਰ ਹੀ ਜਣੇ ਰਹਿ ਗਏ ਹਾਂ, ਮੇਰਾ ਘਰ ਵਾਲਾ ਗੁਜ਼ਰ ਗਿਆ, ਪੰਜ ਮਹੀਨੇ ਹੋ ਗਏ, ਅਤੇ ਮੈਂ ਅਤੇ ਮੇਰੇ ਮੁੰਡੇ ਰਹਿ ਗਏ ਬਸ, ਤਿੰਨ ਜਣੇ ਆਪਣੇ ਘਰ 'ਚ।
ਹੂੰ। ਕੀ ਕੀ ਗੱਲ ਹੋ ਗਈ ਸੀ ਅੰਕਲ ਜੀ?
ਉਹ ਅੰਕਲ ਨੂੰ ਹਾਰਟ ਅਟੈਕ ਹੋ ਗਿਆ ਸੀ ਅਤੇ ਕਿਡਨੀਆਂ ਵੀ ਗਲ ਗਈਆਂ ਸੀ ਉਹਦੀਆਂ ਅਤੇ ਉਹ ਗੁਜ਼ਰ ਗਏ ਆ।
ਜੀ ਜੀ। ਇੱਥੇ ਫਿਰ ਹੁਣ ਤੁਸੀਂ ਜਿਹੜੇ ਇਲਾਕੇ 'ਚ ਰਹਿੰਦੇ, ਇੱਥੇ ਹੋਰ ਵੀ ਪੰਜਾਬੀ ਪਰਿਵਾਰ ਰਹਿੰਦੇ ਤੁਹਾਡੇ ਤੋਂ ਇਲਾਵਾ?
ਇੱਕ ਪਰਿਵਾਰ ਹੈਗਾ ਬਤੰਗਲੀ 'ਚ ਰਹਿੰਦਾ ਵਾ, ਹੈਗਾ ਬੰਦਾਂਗਲੀ ਪਰਿਵਾਰ ਰਹਿੰਦਾ ਵਾ, ਅਤੇ ਉਹਨਾਂ ਦਾ ਜਿਹੜਾ ਛੋਟਾ ਭਰਾ ਵਾ ਉਲੀਅਮ ਰਹਿੰਦਾ ਵਾ, ਅਤੇ ਉਲੀਅਮ ਆਪਣੇ ਆਪਣੇ ਗਿਆਨੀ ਸਣੇ ਤਿੰਨ ਪਰਿਵਾਰ ਆ ਅਤੇ ਆਪਾਂ ਇੱਥੇ ਦੋ ਪਰਿਵਾਰ ਹਾਂ ਆਹੀ ਬਸ।
ਜੀ। ਹੂੰ। ਜੀ। ਇੱਥੇ ਫਿਰ ਹੋਰ ਤੁਹਾਡੇ ਜਿਹੜੇ ਇਰਦ ਗਿਰਦ ਰਹਿੰਦੇ ਕੌਣ ਲੋਕ ਹੈ ਇੱਥੋਂ ਦੇ, ਮਲੇਸ਼ੀਆ ਦੇ ਨੇ?
ਜਾਂ ਮਲੇਸ਼ੀਆ ਦੇ ਮਲੇਸ਼ੀਅਨ ਆ ਸਾਰੇ, ਮਲੇਸ਼ੀਅਨ ਆ ਸਾਰੇ, ਚਾਈਨੀਜ਼ ਅਤੇ ਮਲੇ ਆ ਅਤੇ ਜਾਂ ਸਾਡਾ ਇੱਕ ਘਰ ਵਾ ਬਸ।
ਜੀ। ਤੁਸੀਂ ਫਿਰ ਇੰਡੀਆ ਵੀ ਕੋਈ ਤੁਹਾਡਾ ਸਬੱਬ ਨਹੀਂ ਬਣਿਆ ਜਾਣ ਦਾ ਆਪਦੇ ਪਰਿਵਾਰ ਨਾਲ ਉੱਥੇ, ਜਾਂ ਵੀ ਇਹ ਵੀ ਤੁਸੀਂ ਛੋਟੇ ਸੀ ਜਾਂ ਜਦੋਂ ਮਦਰ ਫਾਦਰ ਗੁਜ਼ਰ ਗਏ, ਜਾਂ ਕੀ ਗੱਲਬਾਤ ਹੋਈ ਜਿਹੜੇ ਵਾਪਸ ਨਹੀਂ ਗਏ ਤੁਸੀਂ ਫਿਰ ਕਦੇ?
ਹਾਂ, ਕੀ ਨਾਮ ਆ, ਕੋਈ ਬਹਾਨਾ ਹੀ ਨਹੀਂ ਬਣਿਆ ਮੈਥੋਂ, ਬਣਿਆ ਨਹੀਂ ਗਿਆ ਜਾਣ ਦਾ।
ਹੂੰ।
ਹਾਂ, ਅਤੇ ਤਾਂ ਕਰਕੇ ਅਸੀਂ ਨਹੀਂ ਗਏ ਫਿਰ ਇਸੇ ਕਰਕੇ।
ਤੁਸੀਂ ਮੰਨਦੇ ਹੋ ਵੀ ਇੱਥੇ ਜ- ਬੰਦੇ ਦੀ ਜ਼ਿੰਦਗੀ ਹੈ ਜਿਹੜੀ, ਇਹਨਾਂ ਬਾਹਰਲੀਆਂ ਕੰਟਰੀਆਂ 'ਚ ਬੰਦਾ ਜ਼ਿਆਦਾ ਬਿਜੀ ਹੋ ਜਾਂਦਾ, ਰਿਸ਼ਤਿਆਂ ਨੂੰ ਟਾਈਮ ਨਹੀਂ ਦੇ ਪਾਉਂਦਾ, ਜਾਂ ਉਹ ਵਕਤ ਹੀ ਨਹੀਂ ਮਿਲਦਾ ਸਾਨੂੰ, ਅਸੀਂ ਜਿੱਥੇ ਕੰਮ ਕਰਦੇ ਹਾਂ ਉਹ ਚੀਜ਼ ਦੇ ਗੁਲਾਮ ਹੋ ਕੇ ਰਹਿ ਜਾਂਦੇ, ਚੀਜ਼ਾਂ ਨੂੰ ਮੰਨਦੇ ਤੁਸੀਂ?
ਯਾ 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 ਮੰਨਦੇ ਹਾਂ, ਅਸੀਂ ਮੰਨਦੇ ਹਾਂ, ਇਹ ਗੱਲ ਸਹੀ ਆ।
ਜੀ।
ਇੱਕ ਤਾਂ ਸੜਕਾਂ ਹੀ ਬੜੀਆਂ ਬਿਜ਼ੀ ਆ ਅਤੇ ਆਪਦੀਆਂ ਗੱਡੀਆਂ ਵਰਤਦੇ ਆ ਪਰ ਬਿਜ਼ੀ ਸੜਕਾਂ, ਅਤੇ ਅਤੇ ਬਾਹਰ ਜਾਣਾ ਵੀ ਔਖਾ ਵਾ।
ਹੂੰ। ਹੂੰ। ਹੂੰ।
ਹਾਂ, ਅਤੇ ਫਿਰ ਅਸੀਂ ਇਸ ਟਾਈਮ ਨਹੀਂ ਕੱਢਿਆ ਵੀ ਚੱਲ ਅੱਛਾ ਇੰਡੀਆ ਨੂੰ ਜਾਈਏ, ਇਹ ਸਬੱਬ ਨਹੀਂ ਕੋਈ ਬਣਿਆ ਇੰਡੀਆ ਨੂੰ ਜਾਣ ਦਾ।
ਹੂੰ।
ਉੱਦਾਂ ਮੇਰੇ ਭੈਣਾਂ ਜਾ ਆਈਆਂ, ਮੇਰੇ ਭਰਾ ਜਾ ਆਏ ਆ, ਇਕੱਲੀ ਮੈਂ ਨਹੀਂ ਗਈ, ਇਕੱਲੀ ਮੈਂ ਨਹੀਂ ਗਈ।
ਹੂੰ। ਉੱਦਾਂ ਮਨ ਤੇ ਤੁਹਾਡਾ ਕਰਦਾ ਹੋਣਾ ਵੀ ਕਿਤੇ ਜਾਈਏ, ਵੇਖੀਏ ਜਾ ਕੇ, ਹੈਂ?
ਯਾ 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 ਜੀਅ ਕਰਦਾ, ਮੇਰਾ ਮਨ ਤਾਂ ਜੀਅ ਕਰਦਾ ਜਾਣ ਨੂੰ ਵੀ ਜਾ ਕੇ ਮੈਂ ਵੇਖਾਂ ਮੇਰੇ ਨਾਨਕਿਆਂ ਦੇ ਘਰ।
ਜੀ। ਹੂੰ। ਅੰਦਰੋਂ ਯਾਦਾਂ ਤੇ ਜੁੜੀਆਂ, ਕਿਉਂਕਿ ਜਿਹੜੀ ਖੁਸ਼ੀ ਆ ਉਹ ਅਸੀਂ ਕਦੇ ਪੈਸੇ ਦੇ ਨਾਲ ਨਹੀਂ ਖਰੀਦ ਸਕਦੇ। ਬਿਸਤਰ ਮਹਿੰਗਾ ਖਰੀਦ ਲਾਂਗੇ, ਨੀਂਦ ਨਹੀਂ ਖਰੀਦ ਸਕਦੇ। ਉਹ ਚੀਜ਼ਾਂ ਬਾਹਰ ਬੈਠੇ ਸਾਡੇ ਉਹ ਲੋਕ ਮਿਸ ਕਰਦੇ ਆ, ਯਾਦ ਕਰਦੇ ਆ, ਹੈ ਨਾ। ਪਰ ਇੱਥੇ ਆ ਕਿ ਲਾਈਫ ਇੰਨੀ ਬਿਜੀ ਹੋ ਜਾਂਦੀ ਆ, ਇੱਥੇ ਬੰਦਾ ਜਦੋਂ ਰਹਿਣ ਸਹਿਣ ਲੱਗ ਜਾਂਦਾ, ਕੁਛ ਸਾਡਾ ਇਹ ਕਹਿ ਲਈਏ ਕਲਚਰ 'ਤੇ ਹੈ, ਸੱਭਿਆਚਾਰ 'ਤੇ ਹੈ, ਪਰ ਜਿਹੜਾ ਸਿਸਟਮ ਆ ਜਾਂ ਸਾਡੀਆਂ ਮਜਬੂਰੀਆਂ ਉਹ ਸਾਨੂੰ ਖਿੱਚ ਕੇ ਇੱਥੋਂ ਤੱਕ ਲੈ ਕੇ ਆਉਂਦੀਆਂ। ਫਿਰ ਇੱਥੋਂ ਦਾ ਜਿਹੜਾ ਸਿਸਟਮ ਆ, ਇੱਥੋਂ ਦਾ ਜਿਹੜਾ ਇਹ ਕਹਿ ਲਈਏ ਵੀ ਕਾਨੂੰਨ ਦਾ ਦਾਇਰਾ, ਉਹ ਸਾਨੂੰ ਇੰਨਾ ਕੁ ਚੰਗਾ ਲੱਗਦਾ ਕਿ ਅਸੀਂ ਵਾਪਸ ਨਹੀਂ ਮੁੜ ਪਾਉਂਦੇ। ਅਸਲ ਦੇ ਵਿੱਚ ਤਾਂ ਜ਼ਿਆਦਾਤਰ ਇਹ ਹੁੰਦੀਆਂ, ਜੇ ਆਪਾਂ ਵੱਡੀਆਂ ਦੀ ਗੱਲ ਵੀ ਕਰ ਲਈਏ ਕੰਟਰੀਆਂ ਦੀਆਂ, ਜੇ ਛੋਟੀਆਂ ਕੰਟਰੀਆਂ, ਇੱਥੇ ਵੀ ਸਾਡੀਆਂ ਬਹੁਤ ਸਾਰੀਆਂ ਮਜਬੂਰੀਆਂ ਬਣ ਜਾਂਦੀਆਂ। ਬਹੁਤ ਸਾਰੇ ਲੋਕ ਇੱਥੇ ਪੰਜਾਬੀ ਆਉਂਦੇ ਨੇ, ਕੰਮਕਾਰ ਕਰਦੇ ਨੇ, ਸਾਰੀਆਂ ਚੀਜ਼ਾਂ ਨੂੰ ਇੱਥੇ ਹੰਡਾਉਂਦੇ ਨੇ। ਆਂਟੀ ਜੀ, ਫਿਰ ਤੁਸੀਂ ਕੋਈ ਇੱਥੇ ਵਰਕ ਕਰਦੇ ਰਹੇ, ਜੋਬ ਕਰਦੇ ਰਹੇ ਜਾਂ ਕੋਈ ਤੁਸੀਂ?
ਜਾਂ ਇੱਥੇ ਅਸੀਂ ਜੋਬ ਵੀ ਕੀਤਾ ਸੀ, ਪਰ ਉਦੋਂ ਬੱਚਿਆਂ ਦਾ ਕਰਕੇ ਫਿਰ ਮੈਨੂੰ ਕੰਮ ਵੀ ਛੱਡਣਾ ਪਿਆ ਵਿੱਚ।
ਜੀ।
ਮੇਰਾ ਬਾਪ ਵੀ ਬਿਮਾਰ ਸੀ, ਅਸੀਂ ਸਾਡੇ ਬਾਪੂ ਨੂੰ ਸਾਂਭਣਾ ਸੀ, ਸਾਡੀ ਮਾਤਾ ਗੁਜ਼ਰ ਗਈ ਸੀ ਅਤੇ ਅਸੀਂ ਬਾਪੂ ਨੂੰ ਸਾਂਭਿਆ।
ਹੂੰ। ਹੂੰ।
ਕੰਮ ਛੱਡਣਾ ਪਿਆ ਫਿਰ।
ਜੋ ਦਰਦ ਆਂਟੀ ਜੀ ਦੀ ਆਵਾਜ਼ 'ਚ ਆ, ਗੱਲਾਂ 'ਚ ਆ, ਆਪਾਂ ਇੱਕ ਜਿਵੇਂ ਦਿਲਾਸੇ ਦੇ ਰੂਪ 'ਚ ਗੱਲ ਕਰ ਸਕਦੇ ਹਾਂ, ਪਰ ਜੋ ਇਹ ਫੀਲ ਕਰਦੇ ਨੇ, ਜੋ ਇਹ ਮਹਿਸੂਸ ਕਰਦੇ ਨੇ, ਉਹ ਸਿਰਫ ਇਹੀ ਕਰਦੇ ਨੇ, ਕਿਉਂਕਿ ਕਿਸ ਤਰ੍ਹਾਂ ਦੇ ਇੱਥੋਂ ਦੇ ਹਾਲਾਤ ਨੇ ਜਾਂ ਕਿਸ ਤਰ੍ਹਾਂ ਦਾ ਉਹ ਚੀਜ਼ਾਂ ਨੂੰ ਮਿਸ ਕਰਦੇ ਨੇ। ਕਿਉਂਕਿ ਅਸਲ ਦੇ ਵਿੱਚ ਬੰਦੇ ਦੀ ਜ਼ਿੰਦਗੀ ਗੁਜ਼ਰ ਜਾਂਦੀ ਆ, ਜਵਾਨੀ ਦੇ ਦੌਰ ਦੇ ਵਿੱਚ ਉਹ ਇੰਨਾ ਕੁ ਜ਼ਿਆਦਾ ਕਮਾਉਂਦਾ, ਇੰਨਾ ਕੁ ਜ਼ਿਆਦਾ ਭੱਜਦਾ, ਇੰਨਾ ਕੁ ਜ਼ਿਆਦਾ ਦੌੜਦਾ ਵੀ ਜਿਹੜਾ ਬੁਢਾਪਾ ਉਹਦੇ ਵਿੱਚ ਮੈਂ ਬੈਠ ਕੇ ਖਾ ਲਵਾਂ, ਮੈਨੂੰ ਸਕੂਨ ਮਿਲ ਜਾਵੇ। ਪਰ ਬੁਢਾਪੇ 'ਚ ਜਾ ਕੇ ਹਾਲਾਤ ਕੁਛ ਹੋਰ ਤਰ੍ਹਾਂ ਦੇ ਬਣ ਜਾਂਦੇ ਆ, ਜੋ ਕੁਛ ਕਮਾਇਆ ਹੁੰਦਾ। ਕਿਉਂਕਿ ਇਸ ਲਈ ਆਪਾਂ ਇਹ ਗੱਲ ਕਰਦੇ ਹੁੰਦੇ ਹਾਂ ਵੀ ਜਿਹੜਾ ਬੰਦੇ ਦੇ ਕੋਲ ਆ ਉਹਦਾ ਆਨੰਦ ਸਾਨੂੰ ਮਾਣਨਾ ਚਾਹੀਦਾ, ਅਤੇ ਜਿਹੜਾ ਕੁਛ ਸਾਡੇ ਕੋਲ ਨਹੀਂ ਉਹਦੇ ਮਗਰ ਬਹੁਤਾ ਨਹੀਂ ਭੱਜਣਾ ਚਾਹੀਦਾ। ਜੋ ਕੁਛ ਕਿਸਮਤ 'ਚ ਲਿਖਿਆ, ਜਿਹੜੀ ਚੀਜ਼ ਜਿਹੜੇ ਟਾਈਮ ਦੇ ਨਾਲ ਹੋਣੀ ਆ, ਉਹ ਉਸੇ ਟਾਈਮ ਦੇ ਨਾਲ ਹੋਣੀ ਆ। ਸਾਡੀ ਕਾਹਲ ਦੇ ਨਾਲ ਜਾਂ ਸਾਡੀ ਸਿਆਣਪ ਦੇ ਨਾਲ ਬਹੁਤਾ ਕੁਛ ਨਹੀਂ ਬਦਲਣ ਵਾਲਾ। ਤੁਹਾਡੇ ਫਿਰ ਇੱਥੇ ਬੱਚੇ ਆਂਟੀ ਜੀ ਕੋਈ ਕੰਮਕਾਰ ਹੋਰ ਕਰਦੇ ਨੇ?
ਜਾਂ ਵੱਡੀ ਦੀ ਹੁਣੇ ਪੜ੍ਹਾਈ ਮੁੱਕੀ ਹੈ, ਡਿਪਲੋਮਾ ਮੁੱਕੀ ਆ।
ਜੀ।
ਅਤੇ ਹੁਣ ਉਹਨੇ ਜਾਣਾ ਇਸ ਮਹੀਨੇ ਪੰਦਰਾਂ ਤਰੀਕ ਨੂੰ।
ਜੀ।
ਅਤੇ ਨੌਕਰੀ ਤਿਆਰ ਵਾ, ਪੰਦਰਾਂ ਤਰੀਕ ਨੂੰ ਜਾਣਾ ਉਹਨੇ।
ਜੀ।
ਅਤੇ ਇੱਥੇ ਹੀ ਕੰਮ ਕਰੂਗਾ। ਇਹਨੇ ਆਟੋਮੋਟਿਵ ਕੀਤੀ ਆ, ਗੱਡੀਆਂ ਬਣਾਉਣ ਦੇ ਵਿੱਚ ਨਾ, ਉਹ ਆਟੋ ਗੱਡੀਆਂ ਬਣਾਉਣ ਦੇ ਵਿੱਚ ਕੀਤੀ ਪੜ੍ਹਾਈ ਇਹਨੇ, ਮੁੱਕ ਮੁੱਕ ਗਈ ਪੜ੍ਹਾਈ ਇਹਦੀ ਅਤੇ ਉਹਨੇ ਹੁਣ ਜਾਣਾ ਵਾ।
ਜੀ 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 ਜੀ।
ਅਤੇ ਜਿਹੜਾ ਛੋ ਛੋਟਾ ਬੱਚਾ ਵਾ ਅਤੇ ਉਹ ਔਨਲਾਈਨ ਹੀ ਕੰਮ ਕਰਦਾ ਵਾ ਅਤੇ ਪਾਰਟ ਟਾਈਮ ਜੋਬ ਹੈਗੇ ਬਾਹਰ ਅਤੇ ਬਾਹਰ ਜਾਂਦੇ ਆ, ਨਹੀਂ ਤਾਂ ਫਿਰ ਘਰੇ ਹੀ ਹੁੰਦੇ ਆ।
ਹੂੰ। ਜੀ ਜੀ
ਹਾਂਜੀ, ਅਤੇ ਉਹ ਛੋਟਾ ਵੀ ਇੱਦਾਂ ਹੀ ਆ, ਛੋਟਾ ਵੀ ਔਨਲਾਈਨ ਹੀ ਕਰਦਾ ਵਾ ਅਤੇ ਜੇ ਹੋਏ ਪਾਰਟ ਟਾਈਮ ਜੋਬ ਕਿਤੇ ਬਾਹਰ ਜਾਣਾ ਤਾਂ ਫਿਰ ਕਰਦੇ, ਨਹੀਂ ਤਾਂ ਘਰੇ ਹੀ ਹੁੰਦੇ ਆ।
ਜੀ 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 ਜੀ।
ਹਾਂ।
ਇੱਥੋਂ ਦਾ ਫਿਰ ਆਂਟੀ ਜੀ ਜਿਹੜਾ ਕਲਚਰ ਆ, ਲੋਕਾਂ ਦਾ ਰਹਿਣ ਸਹਿਣ ਆ, ਹੈ ਨਾ, ਕਿੱਦਾਂ ਦਾ ਉਹ ਆਪਣੇ, ਜਾਂ ਇਹ ਕਹਿ ਲਈਏ ਵੀ ਪੰਜਾਬੀ ਲੋਕ ਆਉਂਦੇ ਆ, ਉਹਨਾਂ ਦਾ ਇੱਥੇ ਰਹਿਣ ਸਹਿਣ ਦਾ ਜਿਹੜਾ?
ਬੜੀ ਸੋਹਣੀ ਤਰ੍ਹਾਂ ਮਿਲਦੇ ਆ, ਕੋਈ ਪ੍ਰੋਬਲਮ ਨਹੀਂ ਗੀ।
ਹੂੰ ਹੂੰ ਹੂੰ
ਗੁਰੂ ਘਰ 'ਚ ਮਿਲ ਲੈਂਦੇ ਆਪਾਂ, ਉੱਦਾਂ ਕਿਥੇ ਕਿਸੇ ਦੇ ਘਰ ਘੱਟ ਹੀ ਜਾਈਦਾ ਵਾ ਅਤੇ ਗੁਰੂ ਘਰ ਮਿਲ ਲੈਂਦੇ, ਗੁਰੂ ਘਰ ਇਕੱਠੇ ਹੁੰਦੇ ਆ।
ਜੀ। ਹੂੰ
ਕੋਈ ਵਿਆਹ ਸ਼ਾਦੀ ਹੋਈ ਵੀ ਉੱਥੇ ਵੀ ਸਾਰਿਆਂ ਨੂੰ ਮਿਲੀਦਾ ਵਾ ਅਤੇ ਕੋਈ ਪ੍ਰੋਗਰਾਮ ਹੋਏ ਤਾਂ ਗੁਰੂ ਘਰ ਜਾ ਕੇ ਬੜੀ ਖੁਸ਼ੀ ਨਾਲ ਸਾਰਿਆਂ ਨਾਲ ਮਿਲਦੇ ਜੁਲਦੇ ਆ।
ਹੂੰ।
ਸਾਰੇ ਸਹੀ ਆ, ਸਹੀ ਆ।
ਉੱਦਾਂ ਜ਼ਿੰਦਗੀ ਇੱਥੇ ਆ ਕੇ ਬਹੁਤ ਬਿਜੀ ਹੋ ਜਾਂਦੀ ਹੈ ਬੰਦੇ ਦੀ, ਹੈ ਨਾ?
ਜਾਂ ਜਾਂ ਬਿਜ਼ੀ ਬਹੁਤ ਉੱਦਾਂ ਇਨਸਾਨ ਬਿਜ਼ੀ ਬਹੁਤ ਆ ਵੀ ਜਿਹੜੇ ਕੰਮ ਕਰਦੇ ਉਹਨਾਂ ਨੂੰ ਕੰਮ ਵੀ ਕਰਨਾ ਪੈਂਦਾ ਵਾ ਅਤੇ ਜਦੋਂ ਐਤਵਾਰ ਕੋਈ ਦਿਨ ਤਿਉਹਾਰ ਹੋਏ ਤਾਂ ਫਿਰ ਇਕੱਠੇ ਜ਼ਰੂਰ ਹੁੰਦੇ ਸਾਰੇ ਆਪਾਂ ਸਿੱਖ।
ਹੂੰ ਹੂੰ ਹੂੰ
ਗੁਰੂ ਘਰਾਂ 'ਚ ਜ਼ਰੂਰ ਇਕੱਠੇ ਹੁੰਦੇ ਹਾਂ ਜਾਂ ਕੋਈ ਵਿਆਹ ਸ਼ਾਦੀ ਹੋਏ ਤਾਂ ਜ਼ਰੂਰ ਇਕੱਠੇ ਹੁੰਦੇ ਹਾਂ, ਹੁੰਦੇ ਜ਼ਰੂਰ ਇਕੱਠੇ।
ਜੀ। ਇੱਥੇ ਫਿਰ ਜਿਵੇਂ ਕੋਈ ਪੰਜਾਬੀ ਆਉਂਦਾ ਜਾਂ ਇੱਥੋਂ ਦੇ ਮਲੇਸ਼ੀਆ ਦੇ ਲੋਕਾਂ ਤੋਂ ਬਿਨਾਂ ਕੋਈ ਹੋਰ ਕੰਟਰੀ ਦਾ ਇੱਥੇ ਆਉਂਦਾ, ਫਿਰ ਜਦੋਂ ਉਹਨੂੰ ਸਿਟੀਜ਼ਨ ਮਿਲਦੀ ਹੈ ਜਾਂ ਉਹ ਇੱਥੋਂ ਦਾ ਨਾਗਰਿਕ ਹੋ ਜਾਂਦਾ, ਉਸ ਤੋਂ ਬਾਅਦ ਉਹਨੂੰ ਘਰ ਵਗੈਰਾ ਮਿਲਦਾ ਇੱਥੇ?
ਜਾਂ ਜੇ ਉਹ ਆਪਦੇ ਵਰਕ ਪਰ ਜੇ ਉਹਨੂੰ ਇੱਥੇ ਦਾ ਵਿਆਹਿਆ ਗਿਆ, ਜੇ ਇੱਥੇ ਦੀ ਔਰਤ ਨਾਲ ਵਿਆਹਿਆ ਗਿਆ, ਫਿਰ ਤਾਂ ਉਹਨੂੰ ਮਿਲ ਜਾਣੀ ਆ ਇੱਥੇ ਦੀ ਸਿਟੀਜ਼ਨ ਮਿਲ ਜਾਣੀ ਆ, ਫਿਰ ਜੇ ਉਹਦੇ ਕੋਈ ਨਹੀਂ ਕੋਈ ਹਲਕ ਨਹੀਂ ਗਾ।
ਹੂੰ ਹੂੰ ਸਿਟੀਜ਼ਨ। ਹੂੰ ਹੂੰ
ਅਤੇ ਪਰ ਜੇ ਉਹ ਬਾਹਰੋਂ ਆਇਆ ਵਾ ਲੈ ਕੇ ਔਰਤ ਬਾਹਰ ਦੀ ਆ, ਅਤੇ ਫਿਰ ਉਹਨੂੰ ਇੱਥੇ ਆ ਕੇ ਪਰਮਿਟ 'ਤੇ ਕੰਮ ਕਰਨਾ ਪਊਗਾ ਅਤੇ ਪਰਮਿਟ ਲੈਣਾ ਪਊਗਾ ਅਤੇ ਪਰਮਿਟ 'ਤੇ ਹੀ ਉਹਨੂੰ ਫਿਰ ਇੱਥੇ ਮਿਲਣੀ ਜ਼ਿੰਦਗੀ ਉਹਦੀ।
ਹੂੰ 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 ਗੁਜ਼ਰਨੀ।
ਅਤੇ ਉਹ ਕਿਤੇ ਪੱਚੀਆਂ ਸਾਲਾਂ ਬਾਅਦ, ਕਿਤੇ ਪੰਦਰਾਂ ਸਾਲਾਂ ਬਾਅਦ ਕਿਤੇ ਇੱਥੇ ਦਾ ਸਿਟੀਜ਼ਨ ਮਿਲੂਗਾ ਅਤੇ ਫਿਰ ਉਹ ਆਪਦਾ ਬਣ ਸਕਦਾ ਵਾ।
ਹੂੰ
ਪਰ ਜੇ ਉਹਦੇ ਕੋਲ ਬਿਜ਼ਨਸ ਲਾਇਸੈਂਸ ਹੈਗਾ ਵਾ, ਐਸ ਐਸ ਐਮ ਹੈਗਾ ਲਾਇਸੈਂਸ ਉਹਦੇ ਕੋਲ ਆ, ਫਿਰ ਤਾਂ ਉਹ ਘਰ ਲੈ ਸਕਦਾ ਵਾ।
ਹੂੰ ਹੂੰ
ਉਹ ਪਰ ਪੰਜਾਂ ਸਾਲਾਂ 'ਚ ਵੀ ਘਰ ਲੈ ਸਕਦਾ ਵਾ। ਹਾਂ, ਉਹਦੇ ਡਿਪੈਂਡ ਉਹਦੀ ਕਮਾਈ 'ਤੇ ਆ, ਪਰਮਿਟ ਦੇ ਹਿਸਾਬ 'ਤੇ ਆ, ਕਿੰਨੇ ਦਾ ਪਰਮਿਟ ਉਹਦਾ ਦਾਮ।
ਜੀ ਜੀ ਜੀ
ਹਾਂ, ਜੇ ਉਹ ਸਤਾਰਾਂ ਹਜ਼ਾਰ ਦਾ ਪਰਮਿਟ ਬਣਾਇਆ ਉਹਨੇ ਅਤੇ ਫਿਰ ਉਹ ਲੈ ਸਕਦਾ ਇੱਕ ਘਰ।
ਜੀ। ਇੱਕ ਚੀਜ਼ ਮੈਂ ਹੋਰ ਇੱਥੇ ਵੇਖੀ ਆ ਤੁਹਾਡੇ ਵੀ ਇੱਥੇ ਮੈਂ ਆ ਕੇ, ਮੈਂ ਪਿੰਡ ਹੀ ਸ਼ਬਦ ਵਰਤ ਲਾ ਹਨਾ, ਵੀ ਇੱਥੇ ਤੁਹਾਡੇ ਪਿੰਡ ਦੇ ਵਿੱਚ ਆ ਕੇ ਵੀ ਮੈਂ ਵੇਖਿਆ ਗਾ ਲੋਕ ਬਿੱਲੀਆਂ ਬਹੁਤ ਰੱਖਦੇ, ਇਹਨਾਂ ਦਾ ਕੀ ਕਾਰਨ ਆ ਬਿੱਲੀਆਂ?
ਜਾਂ ਕਿਉਂਕਿ ਇੱਥੇ ਸਾਰੇ ਸਾਡੇ ਲਾਗੇ ਮਲਾਈ ਰਹਿੰਦੇ ਆ, ਮਲੇਸ਼ੀਅਨ ਮਲਾਈ ਰਹਿੰਦੇ ਆ।
ਜੀ। ਹੂੰ
ਇਹ ਵੀ ਇਹ ਵੀ ਮਲੇ ਜੰਮੇ ਪਲੇ ਇੱਥੇ ਮਲੇਸ਼ੀਅਨ ਨਹੀਂ ਗੇ, ਇਹ ਵੀ ਬਾਹਰੋਂ ਹੀ ਆਏ, ਇੰਡੋਨੇਸ਼ੀਆ ਤੋਂ ਆਏ ਸਾਰੇ।
ਹੂੰ
ਅਤੇ ਪਰ ਬਿੱਲੀਆਂ ਇਹਨਾਂ ਦੀ ਕੌਮ ਦੇ ਵਿੱਚ ਵੀ ਹਲਾਲ ਆ ਅਤੇ ਇਹ ਬਹੁਤ ਚੰਗਾ ਸਮਝਦੇ ਬਿੱਲੀਆਂ ਨੂੰ।
ਹੂੰ
ਹਾਂ ਹਾਂ ਅਤੇ ਇਹ ਹੋਰ ਜਿੱਦਾਂ ਕਿ ਆਪਾਂ ਕੁੱਤੇ ਨੂੰ ਚੰਗਾ ਸਮਝਦੇ, ਇਹ ਬਿੱਲੀਆਂ ਨੂੰ ਚੰਗਾ ਸਮਝਦੇ ਆ।
ਜੀ
ਇਹ ਕਹਿੰਦੇ ਆ ਵੀ ਸਾਡੇ ਨਾਭੀ ਨੇ ਇਹਨਾਂ ਨੂੰ ਕਿਹਾ ਸੀ ਵੀ
ਜੀ। ਬਿੱਲੀ ਚੰਗੀ ਹੈ।
ਪਿਆਰ ਪਿਆਰ ਬਿੱਲੀ ਆ, ਬਸ ਜੋ ਕੁਛ ਬਿੱਲੀ ਆ ਇਹਨਾਂ ਦਾ।
ਹੂੰ ਪੂਜਾ ਵੀ ਕਰਦੇ ਆ, ਉਹਦੇ ਵਾਂਗੂ ਮੰਨਦੇ ਆ ਜਿਵੇਂ ਆਪਾਂ ਰੱਬ ਨੂੰ ਮੰਨਦੇ ਆ, ਉਸ ਤਰ੍ਹਾਂ ਬਿੱਲਿਆਂ ਨੂੰ ਮੰਨਦੇ ਆ।
ਹਾਂ, ਯਾ ਯਾ ਜਿੱਦਾਂ ਇਹ ਵੀ ਇਹ ਵੀ ਇੱਦਾਂ ਹੀ ਮੰਨਦੇ ਆ, ਇਹ ਵੀ ਇੱਦਾਂ ਹੀ ਮੰਨਦੇ, ਪੂਜਾ ਕਰਦੇ ਉਹਨੂੰ, ਦੁੱਧ ਪਾਉਂਦੇ, ਖਾਣਾ ਵੀ ਦਿੰਦੇ ਆ।
ਜੀ।
ਇਹ ਵੀ ਬੜਾ ਪਿਆਰ ਕਰਦੇ। ਹਾਂ, ਇਹ ਜਿੱਥੇ ਜਾਂਦੇ ਚੁੱਕੀ ਫਿਰਦੇ ਇਹਨਾਂ ਨੂੰ।
ਬਿਲਕੁਲ, ਆਪਾਂ ਇਹ ਵੇਖਿਆ ਗਾ ਬਿੱਲੀਆਂ ਜਿਹੜੀਆਂ ਇੱਥੇ ਬਹੁਤ ਜ਼ਿਆਦਾ ਗਿਣਤੀ ਹਰੇਕ ਘਰ ਦੇ ਵਿੱਚ ਤਕਰੀਬਨ ਹੈਗੀ ਹੈਗੀ ਆ, ਇਹ ਇਹ ਫਾਈਨਲ ਆ। ਪਰ ਇੱਥੋਂ ਦੇ ਲੋਕ ਉਹਨਾਂ ਨੂੰ ਮੰਨਤ ਆ ਵੀ ਉਹਨੂੰ ਬਹੁਤ ਚੰਗਾ ਮੰਨਦੇ ਆ, ਜਿਵੇਂ ਆਪਾਂ ਕਿਸੇ ਚੀਜ਼ ਨੂੰ ਆਪਣੇ ਲਈ ਸ਼ੁਭ ਮੰਨਦੇ ਆ ਵੀ ਸਾਡੇ ਲਈ ਇਹ ਬਹੁਤ ਸ਼ੁਭ ਆ ਗਈ। ਇੱਥੋਂ ਦਾ ਆਂਟੀ ਜੀ ਫਿਰ ਤੁਸੀਂ ਤਾਂ ਹੁਣ ਤੁਹਾਡੀ ਤੇ ਇੱਥੇ ਉਮਰ ਬੀਤੀ ਹੈ ਨਾ, ਇੱਥੋਂ ਦਾ ਜਿਹੜਾ ਸਰਕਾਰਾਂ ਦਾ ਸਿਸਟਮ ਆ, ਪੁਲਿਸ ਡਿਪਾਰਟਮੈਂਟ ਕਹਿ ਲਈਏ, ਜਾਂ ਜੇ ਕਿਸੇ ਨੇ ਗਲਤ ਕੀਤਾ ਉਹਨੂੰ ਸਜ਼ਾ, ਜਿਹਨੇ ਸਹੀ ਕੀਤਾ ਉਹਨੂੰ ਮਾਣ ਸਨਮਾਨ, ਕਿਸ ਤਰ੍ਹਾਂ ਦਾ ਸਿਸਟਮ ਹੈ ਇੱਥੋਂ ਦਾ?
ਇੱਥੇ ਦਾ ਸਿਸਟਮ ਆ ਅਤੇ ਇਹ ਜਾਤ ਪਾਤ ਬ ਬੜੀ ਵੇਖੀ ਜਾਂਦੀ ਆ ਮਲੇਸ਼ੀਆ ਦੇ ਵਿੱਚ।
ਹੂੰ
ਹਾਂ, ਜੋ ਕੁਛ ਵੀ ਫੈਸਿਲਿਟੀ ਆ ਪਹਿਲਾਂ ਮਲਾਈਆਂ ਨੂੰ ਦਿੱਤੀ ਜਾਂਦੀ ਆ, ਕਿਉਂਕਿ ਵੀ ਇੱਥੇ ਕਹਿੰਦੇ ਆ ਵੀ ਮਲਾਈ ਇਹ ਮਲਾਈਆਂ ਦਾ ਕੰਟਰੀ ਆ।
ਹੂੰ
ਇਹ ਜ- ਸਰਕਾਰ ਬਦਲਦੀ ਆ।
ਹੂੰ ਹੂੰ
ਆਹ ਛੇਆਂ ਸਾਲਾਂ ਦੇ ਵਿੱਚ ਹੁਣ ਪੰਜ ਸਰਕਾਰਾਂ ਬਦਲ ਗਈਆਂ, ਪ੍ਰਧਾਨ ਮ ਪੰਜ ਬਦਲ ਗਏ ਆ।
ਹੂੰ ਹੂੰ
ਜੋ ਪ੍ਰਧਾਨ ਦੇ ਮਰਜ਼ੀ ਨਾਲ ਚੱਲਦੀ ਹੈ ਸਰਕਾਰ ਸਾਡੀ ਇੱਥੇ।
ਹੂੰ
ਅਤੇ ਇਹ ਹੁਣ ਕਹਿੰਦਾ ਵੀ ਇਸਲਾਮ ਕੰਟਰੀ ਆ ਜਿਹੜਾ ਹੁਣ ਆਇਆ ਵਾ, ਅਤੇ ਬਸ ਉਹ ਜੋ ਕੁਛ ਵੀ ਫੈਸਿਲਿਟੀ ਆ ਪਹਿਲਾਂ ਮਲਾਈਆਂ ਨੂੰ ਦਿੰਦੇ ਆ, ਜੋ ਕੁਛ ਪਹਿਲਾਂ ਮਲਾਈਆਂ ਦੇ ਆ, ਹੋਰ ਜਾਤਾਂ ਵਾਸਤੇ ਫੇਰ ਵਾ।
ਹੂੰ ਹੂੰ ਓਕੇ।
ਇੱਦਾਂ ਵਾ।
ਓਕੇ ਜੀ, ਉਹ ਉਹ ਚੀਜ਼ ਦਾ ਵਿਤਕਰਾ ਚੱਲਦਾ ਹੀ ਆ।
ਇਹ ਆ ਚੱਲੀ ਜਾਂਦਾ, ਉਹ ਮਲੇਸ਼ੀਆ ਦੇ ਵਿੱਚ ਸਾਰੀ ਉਮਰ ਚੱਲਦਾ ਆਇਆ ਅਤੇ ਪਰ ਇਹ ਜਿਹੜਾ ਹੁਣ ਨਵਾਂ ਆਇਆ ਵਾ, ਇਹਦੇ ਹੁਣ ਜ਼ਿਆਦਾ ਹੀ ਆ ਪਾਉਂਦੇ ਆ ਜਵਾ ਵੀ ਜੋ ਕੁਛ ਵੀ ਬਸ ਪਹਿਲਾਂ ਮਲਾਈਆਂ ਵਾਸਤੇ ਹੀ ਆ।
ਨਹੀਂ, ਵੋਟਾਂ ਉੱਦਾਂ ਜਿਹੜੀਆਂ ਪੈਂਦੀਆਂ ਪੰਜ ਸਾਲਾਂ ਬਾਅਦੋਂ ਪੈਂਦੀਆਂ ਨੇ?
ਜਾਂ ਅੱਗੇ ਤਾਂ ਪੰਜ ਸਾਲਾਂ ਬਾਅਦ ਪੈਂਦੀਆਂ ਸੀ, ਅੱਗੇ ਸਾਰੀ ਉਮਰ ਪੰਜਾਂ ਸਾਲਾਂ ਬਾਅਦ ਪਈਆਂ ਵਾ, ਪਰ ਹੁਣ ਜਿਹੜੇ ਪਈ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਪਹਿਲੀ, ਆਈ ਮੀਨ ਪੰਜਾਂ ਸਾਲਾਂ ਬਾਅਦ, ਫਿਰ ਬਾਈ 'ਚ ਸਰਕਾਰ ਬਦਲੀ ਆ, ਉਹਨੂੰ ਕਹਿ ਤਾ ਵੀ ਉਹ ਮਗਰ ਮਗਰ ਦੀ ਬੋਏ ਸਣੀ ਆਈ ਸਰਕਾਰ ਅਤੇ ਉਹ ਸਰਕਾਰ ਨੂੰ ਡੇਗੋ, ਡੇਗ ਕੇ ਉਹ ਸਰਕਾਰ ਨੂੰ ਅਤੇ ਫਿਰ ਇਹਨਾਂ ਨੇ ਦੋ ਸਾਲਾਂ ਬਾਅਦ ਸਰਕਾਰ ਬਦਲਾਈ ਆ। ਬਾਈ ਬਾਈ 'ਚ ਬਦਲ ਗਿਆ ਦਸਵੇਂ ਦਸਵੇਂ ਮਹੀਨੇ 'ਚ, ਹਾਂ, ਅਤੇ ਫਿਰ ਇੱਕ ਹੋਰ ਸਰਕਾਰ ਆਈ ਆ ਅਤੇ ਬਸ ਉਹ ਆਇਆ ਵਾ। ਉਹ ਤੋਂ ਬਾਅਦ ਫਿਰ ਹੁਣ ਪਿਛ ਟੂ ਥਾਊਸੈਂਡ ਟਵੰਟੀ ਟੂ ਦੇ ਵਿੱਚ ਗਿਆਰ੍ਹਵੇਂ 'ਚ ਫਿਰ ਸਰਕਾਰ ਬਦਲ ਗਈ। ਹੁਣ ਜਿਹੜਾ ਨਵਾਂ ਆਇਆ ਵਾ, ਇਹ ਟੂ ਥਾਊਸੈਂਡ ਟਵੰਟੀ ਟੂ ਦੇ ਵਿੱਚ ਗਿਆਰ੍ਹਵੇਂ ਦੀ ਉੱਨੀ ਤਰੀਕ ਆਇਆ ਵਾ।
ਦੇਖੋ, ਇਸ ਤਰ੍ਹਾਂ ਇੱਥੇ ਵੀ ਸਰਕਾਰਾਂ ਜਿਹੜੀਆਂ ਬਦਲਦੀਆਂ। ਹੁਣ ਮੈਂ ਇਹ ਇੱਕ ਗੱਲ ਆਪਾਂ ਹੋਰ ਪੁੱਛ ਲਈਏ, ਜੋ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਹੁੰਦਾ, ਜਿਵੇਂ ਸਰਕਾਰ ਦੇ ਖਿਲਾਫ ਕਈ ਵਾਰੀ ਲੋਕ ਹੋ ਜਾਂਦੇ ਆ, ਆਪਦੀ ਆਵਾਜ਼ ਉਠਾਉਂਦੇ ਆ, ਉਹਨਾਂ ਨੂੰ ਨਹੀਂ ਕੁਛ ਸਿਸਟਮ ਚੰਗਾ ਲੱਗਦਾ, ਫਿਰ ਜਿੱਦਾਂ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਆਂਟੀ ਜੀ ਧਰਨੇ ਲੱਗ ਜਾਂਦੇ ਆ, ਲੋਕ ਬੈਠ ਜਾਂਦੇ ਆ ਧਰਨੇ ਲਾ ਕੇ ਪ੍ਰੋਟੈਸਟ ਹੁੰਦੇ, ਇੱਥੇ ਵੀ ਉਸ ਤਰ੍ਹਾਂ ਦਾ ਸਿਸਟਮ ਚੱਲਦਾ?
ਯਾ, ਸੇਮ ਸੇਮ, ਇੱਥੇ ਵੀ ਸੇਮ ਹੀ ਆ। ਹੁਣ ਜਦੋਂ ਇਲੈਕਸ਼ਨ ਜਦੋਂ ਲਾਗੇ ਲਾਗੇ ਆ ਰਹੀ ਆ ਅਤੇ ਬਸ ਉੱਦਾਂ ਹੀ ਇੱਥੇ ਵੀ ਇੱਦਾਂ ਬਸ ਮੀਟਿੰਗ ਚੱਲਦੀ ਆ ਅਤੇ ਆਪਾਂ ਮੀਟਿੰਗ ਹੀ ਕਹਿੰਦੇ, ਇੱਥੇ ਮੀਟਿੰਗ ਚੱਲਦੀ ਆ। ਹਾਂ, ਅਤੇ ਬਸ ਉਹ ਉਹ ਸਰਕਾਰ ਅੱਡ ਅੱਡ ਹਰਬੰਦ ਹੁੰਦੀ ਆ ਅਤੇ ਇੱਥੇ ਤਾਂ ਹੁਣ ਬਹੁਤਾ ਹੀ ਬੁਰੀ ਹਾਲਤਾਂ ਨਾਲ, ਅਤੇ ਮਲੇਸ਼ੀਆ ਦੇ ਵਿੱਚ ਤਾਂ ਹੁਣ ਚੀਜ਼ਾਂ ਦਾ ਦਾਮ ਵੀ ਬਹੁਤ ਚੜ੍ਹ ਗਿਆ ਵਾ। ਆਟੇ ਦਾ ਵੀ ਦਾਮ ਚੜ੍ਹਿਆ, ਰਸ ਚੀਜ਼ਾਂ, ਰਾਸ਼ਨ, ਚੌਲ ਵਗੈਰਾ, ਭਾਜੀਆਂ, ਸਾਰੇ ਦਾਮ ਚੜ੍ਹੇ ਪਏ ਆ। ਬਹੁਤ ਮਹਿੰਗੀ ਆ, ਸਰਕਾਰ ਨੇ ਬਹੁਤ ਦਾਮ ਚੜ੍ਹਾਏ ਪਏ ਸਾਰੇ। ਹਾਂ, ਅਤੇ ਕਹਿੰਦਾ ਵਾ ਵੀ ਉਧਾਰ ਬੜਾ ਸੀ ਪਹਿਲੀ ਸਰਕਾਰ ਨੇ ਉਧਾਰ ਬੜੇ ਚੜ੍ਹਾ ਤੇ, ਤਾਂ ਕਰਕੇ ਮੈਂ ਉਧਾਰ ਲਾਹੁੰਦੇ ਵਾ।
ਜੀ,
ਹਾਂ, ਅਤੇ ਪਰ ਅਜੇ ਤੱਕ ਉਹੀ ਚੱਲੀ ਜਾਂਦਾ ਵਾ। ਆਹ ਛੇ ਸਾਲ ਹੋ ਗਏ ਆ, ਸਰਕਾਰ ਬਦਲਦੀ ਆ, ਕਹਿੰਦੇ ਅਸੀਂ ਉਧਾਰ ਲਾਹੁੰਦੇ ਹਾਂ, ਅਸੀਂ ਉਧਾਰ ਲਾਹੁੰਦੇ ਹਾਂ, ਅਤੇ ਬਸ ਜਨਤਾ ਨੂੰ ਦੁੱਖ ਦੇਈ ਜਾਂਦੇ ਆ। ਜਨ ਚੀਜ਼ਾਂ ਦੇ ਦਾਮ ਇੰਨਾ ਚੜ੍ਹਾਇਆ ਪਿਆ, ਅੱਠ ਡਾਲੇ ਚੜ੍ਹ ਗਏ ਹੁਣ ਇੱਕ ਚੌਲਾਂ ਦੇ ਪੈਕਟ ਦੇ ਮਗਰ, ਅਤੇ ਆਟੇ ਦੇ ਮਗਰ ਇੱਦਾਂ ਹੀ ਅੱਠ ਡਾਲੇ ਚੜ੍ਹੇ ਹੋਏ ਆ। ਬਹੁਤ ਮਹਿੰਗੀ ਰਾਸ਼ਨ ਦੇ ਹੁਣ।
ਮਹਿੰਗਾਈ, ਕਿਉਂਕਿ ਇਹ ਜਾਣਦੇ ਨੇ, ਇਹਨਾਂ ਦੀ ਉਮਰ ਇੱਥੇ ਬੀਤੀ ਆ, ਇਹ ਇੱਥੋਂ ਦੇ ਮੁਤਾਬਕ ਇੱਥੇ ਮਹਿੰਗਾਈ ਬਹੁਤ ਆ। ਆਂਟੀ ਜੀ, ਜੇ ਸਬੱਬ ਬਣੇ ਜਾਂ ਮੈਂ ਇਹ ਸ਼ਬਦ ਕਹਾਂ ਵੀ ਤੁਹਾਨੂੰ ਕਦੇ ਮੌਕਾ ਮਿਲੇ, ਤੁਸੀਂ ਪੰਜਾਬ ਜਾਣਾ ਪਸੰਦ ਕਰੋਗੇ, ਇੰਡੀਆ?
ਯਾ, ਜ਼ਰੂਰ ਜਾਵਾਂਗੇ, ਜ਼ਰੂਰ, ਜੇ ਗੁਰੂ ਮਹਾਰਾਜ ਕਰੂਗਾ ਤਾਂ ਜ਼ਰੂਰ ਜਾਵਾਂਗੇ ਅਸੀਂ।
ਜੀ।
ਗੇੜਾ ਮਾਰਨ ਨੂੰ ਜੀਅ ਕਰਦਾ ਵਾ।
ਜੀ।
ਜੀਅ ਕਰਦਾ ਵਾ।
ਜੀ।
ਬਿਲਕੁਲ, ਕਿਉਂਕਿ ਅੰਦਰ ਉਹ ਇੱਕ ਆਸ ਤੇ ਹੁੰਦੀ ਆ, ਤਾਂਘ ਹੁੰਦੀ ਆ ਆਪਣਿਆਂ ਨੂੰ ਮਿਲਣ ਦੀ, ਉੱਥੇ ਜਾ ਕੇ ਉਹ ਚੀਜ਼ਾਂ ਨੂੰ ਵੇਖਣ ਦੀ, ਠੀਕ ਆ। ਇਹ ਇਹ ਕਿਉਂਕਿ ਆਪਾਂ ਤੁਹਾਡੇ ਨਾਲ ਪਹਿਲਾਂ ਇਹ ਵਾਅਦਾ ਕਰਕੇ ਤੁਰੇ ਸੀ ਵੀ ਜੋ ਵੀ ਆਪਾਂ ਟੂਰਿਸਟ ਕੱਢਾਂਗੇ, ਤੁਹਾਡੇ ਨਾਲ ਇਹ ਵਾਅਦਾ ਸੀ ਕਿ ਤੁਹਾਡੇ ਲਈ ਕੰਮ ਦੀਆਂ ਚੀਜ਼ਾਂ ਲੈ ਕੇ ਆਵਾਂਗੇ ਜਿਹੜੀਆਂ ਤੁਹਾਡੇ ਕੰਮ ਆ ਸਕਣ, ਕਿਉਂਕਿ ਆਪਣਾ ਕਿਤੇ ਵੀ ਜਾਂਦੇ ਹਾਂ, ਜਾਣ ਦਾ ਤਾਂ ਹੀ ਫਾਇਦਾ ਹੁੰਦਾ ਜੇ ਉੱਥੋਂ ਦੀਆਂ ਕੋਈ ਚੀਜ਼ਾਂ ਨੂੰ ਸਿੱਖਿਆ ਜਾਵੇ ਜਾਂ ਕਵਰ ਕੀਤਾ ਜਾਵੇ, ਤੁਹਾਡੇ ਤੱਕ ਆ ਜਿਹੜੀ ਉਹ ਸਹੀ ਜਾਣਕਾਰੀ ਦਿੱਤੀ ਜਾਵੇ। ਸੋ ਆਂਟੀ, ਧੰਨਵਾਦ ਆ ਤੁਹਾਡਾ ਬਹੁਤ ਬਹੁਤ।
ਹਾਂਜੀ ਹਾਂਜੀ।
ਜੀ।
ਮੈਂ ਜੀ ਆਇਆਂ ਨੂੰ, ਬਹੁਤ ਬਹੁਤ ਖੁਸ਼ ਹੋਈ ਮੈਂ ਤੁਹਾਨੂੰ ਮਿਲ ਕੇ ਸਾਰਿਆਂ ਨੂੰ ਪੁੱਤ।
ਜੀ ਜੀ ਜੀ।
ਬਹੁਤ ਖੁਸ਼ ਹੋਈ ਮੈਂ ਮਿਲ ਕੇ ਤੁਹਾਨੂੰ।
ਜੀ।
Thank you.
ਸੋ ਇਹ ਆਪਾਂ ਜਿਹੜਾ ਇੱਥੇ ਮਲੇਸ਼ੀਆ ਦੇ ਵਿੱਚ ਗੱਲਬਾਤ ਕੀਤੀ ਸੀ, ਇਹ ਇੱਕ ਪੰਜਾਬੀ ਪਰਿਵਾਰ ਆ। ਇਸ ਪਰਿਵਾਰ ਦਾ ਜਨਮ ਇੱਥੇ ਹੋਇਆ ਤੇ ਆਂਟੀ ਦੇ ਜਿਹੜੇ ਵਡੇਰੇ ਸੀ, ਆਪਾਂ ਕਹਿ ਲਈਏ, ਜਿਵੇਂ ਉਹਨਾਂ ਨੇ ਜ਼ਿਕਰ ਕੀਤਾ ਆਪਣੇ ਫਾਦਰ ਦਾ, ਮਦਰ ਦਾ, ਆਪਣੇ ਨਾਨਾ ਨਾਨੀ ਦਾ, ਉਹ ਪੰਜਾਬ ਦੇ ਸੀ। ਉਹ ਗਏ, ਵੇਖੋ ਇੱਕ ਦਰਦ ਸੀ ਉਸ ਮਾਤਾ ਦੀ ਆਵਾਜ਼ ਦੇ ਵਿੱਚ, ਠੀਕ ਆ, ਜਿਹਨੇ ਉਹ ਚੀਜ਼ਾਂ ਨੂੰ ਉਹ ਮਿਸ ਕਰਦੀ ਆ, ਰੋ ਵੀ ਪਈ। ਮੈਂ ਕਹਿੰਦਾ ਜੁਗ ਜੁਗ ਜੀ ਸਦਕੇ, ਜਿੱਥੇ ਤੁਹਾਡਾ ਜੀ ਕਰਦਾ ਚਲੇ ਜਾਓ, ਕੈਨੇਡਾ ਜਾਓ, ਇੰਗਲੈਂਡ ਜਾਓ, ਮਲੇਸ਼ੀਆ ਜਾਓ, ਥਾਈਲੈਂਡ ਜਾਓ, ਸਿੰਗਾਪੁਰ, ਜਿੱਥੇ ਵੀ ਜੀ ਕਰਦਾ ਚਲੇ ਜਾਓ, ਪਰ ਆਪਣੀ ਮਾਤ ਭੂਮੀ ਨੂੰ ਕਦੇ ਨਾ ਛੱਡੋ, ਆਪਣੀ ਜਨਮ ਭੂਮੀ ਨੂੰ ਕਦੇ ਨਾ ਛੱਡੋ। ਕਿਉਂਕਿ ਇਹਨਾਂ ਨੇ ਇਹ ਗੱਲ ਕਹੀ ਆ, ਇਹ ਗੱਲ ਕੀਤੀ ਆ ਕਿ ਵੇਖੋ ਵਿਤਕਰਾ ਇੱਥੇ ਵੀ ਹੁੰਦਾ, ਇਹ ਤਾਂ ਹੁੰਦਾ ਹੀ ਆ, ਜਿਹਦੀ ਕੰਟਰੀ ਆ, ਜਿਹੜੇ ਜਿੱਥੋਂ ਦੇ ਉਹ ਲੋਕ ਨੇ, ਉਹਨਾਂ ਨੇ ਆਪਣਾ ਹੱਕ ਮੰਗਣਾ, ਬਾਕੀਆਂ ਨੇ ਤਾਂ ਆ ਕੇ ਕੰਮ ਕਰਨਾ। ਕੰਮ ਕਰੋ, ਜੀ ਸਦਕੇ ਕਰੋ, ਇਹ ਨਹੀਂ ਵੀ ਕਿਤੇ ਜਾ ਕੇ ਨਹੀਂ ਕਰਨਾ ਸੀ, ਤਰੱਕੀ ਨਹੀਂ ਕਰਨੀ, ਅਸੀਂ ਕਮਾਉਣਾ ਨਹੀਂ, ਇਹ ਵੀ ਨਹੀਂ ਵੀ ਆਪਾਂ ਕਿਸੇ ਮੁਲਕ ਨੂੰ ਭੰਡਣਾ ਜਾਂ ਮਾੜਾ ਕਹਿਣਾ ਜਾਂ ਆਪਦੇ ਨੂੰ ਮਾੜਾ ਕਹਿਣਾ, ਨਹੀਂ, ਜੀ ਸਦਕੇ ਜਾਓ। ਵੇਖੋ ਉਹ ਇੱਕ ਦਰਦ ਸੀ ਜਦੋਂ ਦੀ ਆਂਟੀ ਜੰਮੀ ਆ, ਉਣਾਹਠ ਸਾਲ ਦੀ ਉਮਰ ਆਂਟੀ ਦੀ, ਠੀਕ ਆ, ਸੱਠ ਸਾਲ ਕਹਿ ਲਈਏ, ਤੇ ਉਦੋਂ ਦੀ ਉਹ ਗਈ ਨਹੀਂ। ਤੇ ਅੱਜ ਜੇ ਉਹਦੇ ਕੋਲੋਂ ਉਹ ਸ਼ਬਦ ਪੁੱਛੇ, ਉਹ ਗੱਲਾਂ ਕੀਤੀਆਂ ਆਪਾਂ ਉਹਦੇ ਨਾਲ, ਤੇ ਕਿੰਨਾ ਸਾਰਾ ਦਰਦ ਆ ਜਿਹੜਾ ਉਹਦੇ ਅੰਦਰ ਛੁਪਿਆ ਹੋਇਆ। ਜਿੰਨੀਆਂ ਕੁ ਆਪਣੇ ਆਪਾਂ ਨੂੰ ਇਹ ਕਹਿ ਲਈਏ ਨੌਲੇਜ ਸੀ, ਆਪਾਂ ਉਨੀਆਂ ਕੁ ਗੱਲਾਂ ਕਰ ਲਈਆਂ। ਕਿੰਨਾ ਵੱਡਾ, ਕਿਉਂਕਿ ਜਦੋਂ ਉਹ ਬੋਲਦੀ ਸੀ ਆਂਟੀ, ਉਹਦੀਆਂ ਅੱਖਾਂ ਦੇ ਹੰਝੂ ਇਹ ਚੀਜ਼ਾਂ ਦੱਸਦੇ ਸੀ ਵੀ ਉਹ ਕਿੰਨਾ ਮਿਸ ਕਰ ਰਹੀ ਹੈ। ਸੱਚਮੁੱਚ ਹੀ ਪੈਸੇ ਦੀ ਦੌੜ ਦੇ ਵਿੱਚ ਬੰਦੇ ਨੇ ਆਪਣਾ ਜਿਉਣਾ ਭੁੱਲ ਗਿਆ, ਆਪਣੀ ਜ਼ਿੰਦਗੀ ਨੂੰ ਗੁਲਾਮ ਬਣਾ ਲਿਆ। ਇਹ ਹੋ ਰਿਹਾ, ਠੀਕ ਆ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਇਸੇ ਤਰ੍ਹਾਂ ਆਪਾਂ ਕੋਸ਼ਿਸ਼ ਕਰਾਂਗੇ ਜੇ ਇੱਥੇ ਹੋਰ ਕੋਈ ਪੰਜਾਬੀ ਪਰਿਵਾਰ ਨਾਲ ਆਪਣੀ ਮੁਲਾਕਾਤ ਹੋਈ ਤਾਂ ਤੁਹਾਨੂੰ ਉਹ ਵੀ ਅਗਲੇ ਪਾਰਟ 'ਚ ਦਿਖਾਵਾਂਗੇ, ਤੇ ਨਹੀਂ ਫਿਰ ਆਪਣੇ ਵੀਰਾਂ ਨੇ ਜਿਹੜੇ ਇੱਥੇ ਆਪਣੇ ਦੋਸਤ ਸੀਗੇ, ਹਰਮਨ ਵਰਗੇ, ਜਸਵਿੰਦਰ ਵਰਗੇ, ਜਾਂ ਇੱਕ ਵੀਰ ਹਰਿਆਣੇ ਤੋਂ ਸੀਗਾ, ਸਾਰਿਆਂ ਨੇ ਉਪਰਾਲਾ ਕੀਤਾ ਸੀ, ਮੈਨੂੰ ਫੋਨ ਕਰਦੇ ਸੀ, ਬਾਈ ਤੂੰ ਆ ਇੱਥੇ, ਅਸੀਂ ਦੱਸਣਾ ਵੀ ਲੋਕ ਕਿ ਇੱਥੇ ਰਹਿੰਦੇ ਕਿੱਦਾਂ ਜਾਂ ਕੰਮ ਕਾਰ ਕੀ ਹੈ, ਸਹੀ ਨੌਲੇਜ ਤੁਹਾਡੇ ਤੱਕ, ਕਿਉਂਕਿ ਪੰਜਾਬ 'ਚ ਵੀ ਬੜਾ ਰੌਲਾ ਪੈਂਦਾ ਏਜੰਟਾਂ ਦਾ ਕਰਕੇ, ਇੱਥੇ ਵੀ ਰੌਲਾ ਕਿਤੇ ਨਾ ਕਿਤੇ ਉਹ ਚੀਜ਼ਾਂ ਦਾ ਚੱਲਦਾ। ਹੁਣ ਅਗਲੀ ਕੰਟਰੀ ਦੇ ਵਿੱਚ ਆਪਾਂ ਜਾਵਾਂਗੇ, ਉੱਥੋਂ ਦੀ ਨੌਲੇਜ ਉੱਥੋਂ ਦੇ ਆਪਣੇ ਲੋਕਾਂ ਨੂੰ ਮਿਲ ਕੇ ਦੱਸਾਂਗੇ ਕਿ ਉਸ ਕੰਟਰੀ ਦੇ ਵਿੱਚ ਤੁਸੀਂ ਕਿਵੇਂ ਜਾਣਾ, ਕਿੰਨੇ ਪੈਸੇ ਲੱਗਦੇ ਆ, ਕਿੰਨੀ ਉੱਥੇ ਤੁਹਾਨੂੰ ਇਨਕਮ ਹੋਊਗੀ। ਸਹੀ ਸਹੀ ਆਪਾਂ ਏਜੰਟਾਂ ਦੇ ਵੱਡੇ ਦਿਖਾਏ ਹੋਏ ਸੁਪਨਿਆਂ ਤੇ ਨਹੀਂ ਚੱਲਣਾ। ਤੁਹਾਡੇ ਤੱਕ ਮੈਂ ਸਹੀ ਜਾਣਕਾਰੀ ਲੈ ਕੇ ਆਵਾਂ, ਕਿਉਂਕਿ ਮੈਨੂੰ ਇਹ ਦਿਲੋਂ ਹਮਦਰਦੀ ਆ ਕਿ ਜਾਈਏ ਅਸੀਂ ਜ਼ਰੂਰ, ਪਰ ਕਿਸੇ ਦੀ ਧੀ, ਕਿਸੇ ਦਾ ਪੁੱਤ ਕਿਸੇ ਏਜੰਟਾਂ ਦੇ ਕੋਲ ਫਸੇ ਨਾ, ਕੋਈ ਬਾਹਰਲੀ ਕੰਟਰੀ 'ਚ ਕਿਸੇ ਜੇਲ੍ਹ ਖਾਨੇ ਨਾ ਜਾਵੇ, ਆਵੇ, ਕੰਮ ਕਰੇ, ਆਪਣੇ ਪਰਿਵਾਰ ਦੀ ਤਰੱਕੀ ਕਰੇ, ਇਹ ਮੈਂ ਜ਼ਰੂਰ ਚਾਹੁੰਦਾ। ਇਹੀ ਕਾਮਨਾ ਸਾਡਾ Maluka TV ਤੇ ਪੂਰੀ ਟੀਮ ਕਰਦੀ ਆ। ਸੋ ਜੁੜੇ ਰਹੋ ਮੇਰੇ ਨਾਲ, ਜਸਕਰਨ ਸਿੰਘ ਮਲੂਕਾ, ਧੰਨਵਾਦ ਜੀ।